ਕਿਵੇਂ ਹੋ ਸਾਰੇ? ਤੁਹਾਡੇ ਲਈ ਨਵੇਂ ਨਵੇਂ ਐਕਸਰਸਾਈਜ਼ਾਂ ਲੈ ਕੇ ਆਉਂਦੇ ਰਹਿੰਦੇ ਆ, ਤੁਸੀਂ ਲਾਉਣੀਆਂ ਸਾਡੇ ਨਾਲ ਤੇ ਅਸੀਂ ਵੀ ਲਾਉਣ ਲੱਗੇ ਆ। ਸਰਾਵਾਂ ਗਰਾਊਂਡ ਤੋਂ ਇੱਕ ਵਾਰ ਫੇਰ ਜੁੜੇ ਆ ਤੁਹਾਡੇ ਨਾਲ। ਆਪਣੇ ਆਪਣੇ ਗਰਾਊਂਡ ਦੀ ਸ਼ਾਨ ਵਧਾਓ, ਪਿੰਡ ਦੀ ਸ਼ਾਨ ਵਧਾਓ ਤੇ ਪਿੰਡ ਦੇ ਨੌਜਵਾਨਾਂ ਨੂੰ ਗਰਾਊਂਡਾਂ ਦੇ ਨਾਲ ਜੋੜੋ। ਆਜੋ ਫਿਰ ਕਰਦੇ ਆ ਸ਼ੁਰੂ। ਚਲਿਏ ਵੀ। ਪੰਦਰਾਂ ਮਿੰਟ ਆ, ਪੰਦਰਾਂ ਮਿੰਟ ਜਦੋਂ ਹੋ ਗਏ ਪੂਰੇ ਉਦੋਂ ਕੱਟਣੀ ਆ, ਠੀਕ ਹੈ? ਪੰਦਰਾਂ ਮਿੰਟ ਲਾ ਦੇ, ਪੰਦਰਾਂ ਮਿੰਟ ਲਾ ਦੇ, ਠੀਕ ਹੈ? ਪੁਸ਼ ਅਪ ਪੂਰਾ ਲਾਉਣਾ ਥੱਲੇ। ਆਜੋ। ਚਲੋ ਕਰਾਂ, ਚਲੋ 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 ਚਲੋ, ਤੁਰੇ ਚਲੋ, ਤੁਰੇ ਖੜੀ ਚੱਲੋ ਨਾਲ ਦੀ ਨਾਲ ਹੈ। ਬ੍ਰੇਕ ਬਾਹਲੀ ਪੈ ਜਾਣੀ ਹੈ। ਮਾੜਾ ਖਿੱਚ ਕੇ ਲਾਇਆ ਕਰੋ ਉੱਥੇ ਪੁਸ਼ ਅਪ। ਹਾਂ, ਖਿੱਚ ਕੇ ਲਾਇਆ ਕਰੋ। ਚੱਲ ਚੱਲ, ਖਿੱਚ ਕੇ। ਚਲੋ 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 ਚਲੋ, ਚੱਲਿਆ ਜਾ ਕੇ। ਚਲੋ ਚਲੋ ਚਲੋ, ਖਿੱਚ ਕੇ। ਚੱਲ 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 ਚੱਲ। ਇੱਕ ਜਣਾ ਇੱਟ ਚੱਕ ਲਿਓ, ਇੱਕ ਜਣਾ ਪਲੇਟ ਚੱਕ ਲਿਓ। ਲਿਆ ਲਿਆ ਲਿਆ, ਖਿੱਚ ਕੇ। ਪਰਲੇ ਪਾਸੇ ਹੋਇਆ ਕਰੋ। ਲੈ ਹੁਣ ਇੱਕ ਜਣਾ ਉਹ ਰੱਖਦੀ ਉੱਥੇ, ਉਹ ਉੱਥੇ ਰੱਖੀ ਆ। ਚਲੋ ਵੀ ਚਲੋ ਚਲੋ ਚਲੋ। ਇਹ ਗੱਲ ਨਹੀਂ ਬਣਦੀ, ਹੁਣ ਡਬਲ ਕਰਤਾ ਕੰਮ। ਹੁਣ ਦੋ ਜਣੇ ਉਹ ਪਰਲੇ ਪਾਸੇ ਲਾ ਦੇ ਨਾਲ। ਆਹ ਕੰਮ ਨਹੀਂ ਕਰਨਾ ਗਾ। ਸਪੀਡ ਨਾਲ ਜਾਣਾ, ਸਪੀਡ ਫੁੱਲ ਜਿੰਨੀ ਖਿੱਚ ਸਕਦੇ ਆ। ਡਬਲ ਹੋ ਜਾਓ ਪਰਲੇ ਪਾਸੇ ਹੁਣ, ਇੱਕ ਨਾ ਪਰਲੇ ਪਾਸੇ ਲੰਘ ਜਾ ਕਰੋ। ਸ਼ਾਬਾਸ਼, ਵੈਰੀ ਗੁੱਡ। ਬੜਾ ਧਿਆਨ ਵੀ ਰੱਖਣਾ ਆਪਾਂ, ਇਹ ਫਾਉਲ ਹੁੰਦੇ ਆ। ਚਲੋ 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 ਚਲੋ। ਇਹਦਾ ਕੰਪੀਟੀਸ਼ਨ ਕਰਾਵਾਂਗੇ ਲਾਸਟ ਤੇ ਜਦੋਂ ਮੁੱਕ ਗਈ ਵੀ ਕਿਹੜਾ ਕਿੰਨੇ ਟਾਈਮ ਚਲਾਉਂਦਾ। ਪਰਲੇ ਪਾਸੇ ਟੱਪ ਜਾ ਕਰੋ ਹੁਣ, ਪਰਲੀ ਵਿਹਲੀ ਹੁੰਦੀ ਐ। ਚਲੋ ਚਲੋ, ਇੱਕ ਇਹਨਾਂ ਪਰਲੇ ਪਾਸੇ, ਇੱਕ ਪਰਲੇ। ਚੱਲ ਵੀ ਚੱਲ ਹੈ। ਚਲ ਆਜੋ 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 ਆਜੋ, ਖਿੱਚ ਕੇ। ਸਪੀਡ ਵਧਾਓ, ਸਪੀਡ। ਗੱਡੀ ਬਣਾਵੇ ਰੀਲ। ਖਿੱਚੋ ਮਾੜਾ ਜਿਹਾ। ਚੱਲਣ ਦੇ, ਚੱਲਣ ਦੇ, ਕੋਈ ਨਹੀਂ। ਓਏ ਪਲੇਟ ਚੱਕਣੀ ਛੱਡ ਦਿਓ, ਕੱਲਾ ਪੁਸ਼ ਅਪ ਕਰ ਦਿਓ। ਚਲੋ ਸਪੀਡ ਹੋਰ ਵੱਧ ਜੂਗੀ। ਪਲੇਟ ਚੱਕਣੀ ਛੱਡ ਦਿਓ, ਪੁਸ਼ ਅਪ ਕੱਲਾ। ਓਏ push up push up push up. ਚਲੋ ਚਲੋ ਚਲੋ, ਸਪੀਡ ਘੱਟ ਆ, ਸਪੀਡ ਘੱਟ ਆ। ਚਲੋ ਚਲੋ, ਹੁਣ ਤਾਂ ਵਧਾ ਦਿਓ। ਹੁਣ ਤਾਂ ਕੱਲਾ ਪੁਸ਼ ਅਪ ਹੀ ਆ, ਚੱਕਣੀ ਨਹੀਂ ਪਲੇਟ। ਕੋਈ ਨਹੀਂ, ਧਿਆਨ ਨਾਲ। ਚੱਲ ਚੱਲ, ਖੜਦੇ ਕਦੋਂ ਐ? ਖੜਨਾ ਨਹੀਂ, ਖੜਨਾ ਨਹੀਂ।
ਚਲੋ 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 ਚਲੋ, ਖਿੱਚੋ ਸਪੀਡ, ਪੜਾਕੇ ਪਾ ਦਿਓ ਪੜਾਕੇ। ਚਲੋ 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 ਚੱਲ। ਹਰਮਨ, ਹਰਮਨ ਸਲੋ ਹੈ, ਹਰਮਨ ਸਲੋ ਹੈ। ਚੱਲ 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 ਚੱਲ, ਕੁਛ ਨਹੀਂ ਹੁੰਦਾ, ਐਂ ਚੱਲ, ਭੱਜ ਲਾ ਉੱਥੋਂ ਦੀ।
ਬਾਰੇ ਜਾਣੇ ਬਾਰੇ
ਚਲੋ, ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਅੱਧੇ ਨੂੰ ਬਾਅਦ ਚ ਲਾਉਣੀ।
ਚਲੋ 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 ਚਲੋ।
ਲੈ ਚੜੀ ਲੈ।
ਉਹ ਨਹੀਂ ਅੜਦੇ।
ਲਹਿਰੀ ਬਣਾ ਦੀ।
ਚਲੋ ਚਲੋ ਚਲੋ, ਬਹੁਤ ਫਾਇਦਾ ਮੂਹਰੇ ਆ, ਫਾਇਦਾ ਹੀ ਫਾਇਦਾ, ਚੱਲ। ਆਹੋ।
ਚੱਲ ਖਾਂ ਯਾਰ।
ਚੱਲ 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 ਚੱਲ। ਚਲੋ ਚਲੋ, ਭੱਜ ਕੇ। ਗੁੱਡ ਆ। ਹੁਣ ਸਾਹ ਚੜਨ ਲੱਗ ਗਿਆ। ਚੱਲ ਮੂਹਰੇ ਲੱਗ, ਮੂਹਰੇ ਵੇਦੀ ਟੱਪ ਜਾ। ਤਾਂ ਪੰਜ ਮਿੰਟ ਹੀ ਹੋਏ ਆ, ਪੰਜ ਵੀ ਨਹੀਂ ਹੋਏ ਕਿ ਹੋ ਗਏ ਬਾਹਰ? ਇਹ ਤਾਂ ਪੰਜ ਵੀ ਨਹੀਂ ਹੋਏ। ਤੁਸੀਂ ਕਹਿੰਦੇ ਫਾਇਦਾ ਨਹੀਂ, ਤੁਸੀਂ ਕਹਿੰਦੇ ਫਾਇਦਾ ਹੀ ਬਹੁਤ ਹੈ। ਚੱਲ ਚੱਲ। ਚਲੋ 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 ਚਲੋ। ਕਿਵੇਂ ਲੱਗੀ ਦੱਸੋ ਸਾਰੇ ਜਣੇ। ਚੱਲ ਚੱਲ, ਖਾਲੀ ਆ, ਚੱਲ। ਉਹ ਤਾਂ ਗਿਆ। Speed speed speed. Last ਤੇ ਕੱਲੇ ਕੱਲੇ ਦਾ ਕਰਾਉਣਾ ਟਾਈਮ ਲਾ ਕੇ ਵੀ ਕਿਹੜਾ ਕਿੰਨੇ ਚਿਰ ਚਲਾਉਂਦਾ ਹੈ। ਬਾ ਪੰਜ ਹੀ ਹੋਇਆ ਮਿਲੋ ਹਜੇ ਤਾਂ। ਚੱਲ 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 ਚੱਲ, ਇੱਥੇ ਸਪੀਡ ਘੱਟ ਆ ਤੁਹਾਡੀ ਯਾਰ। ਚਲੋ, ਇਹਦਾ ਪੰਜ ਹੀ ਹੋਏ ਆ, ਫਾਇਦਾ ਬਹੁਤ ਆ, ਮੂਹਰੇ ਲੱਗ ਖਿੱਚ ਕੇ ਚੱਲ। ਚਲੋ ਚਲੋ ਚਲੋ, ਸਾਹ ਚੜ ਗਿਆ ਹੁਣ। ਚਲੋ ਹਾਂ, ਓ ਚਲੋ, ਸਪੀਡ ਘਟ ਗਈ ਸਾਰਿਆਂ ਦੀ, ਸਪੀਡ ਘਟ ਗਈ। ਚੱਲ ਚੱਲ, ਉੱਤੋਂ ਦੀ ਕੁਛ ਨਹੀਂ ਹੁੰਦਾ, ਟੱਪ ਜਾ ਕਰੋ। ਜੇ ਪੁਸ਼ ਅਪ ਨਹੀਂ ਲੱਗਦਾ ਟਾਈਮ ਨਹੀਂ, ਉੱਤੋਂ ਦੀ ਟੱਪਿਆ ਕਰੋ। ਆ ਜਾਓ, ਖਿੱਚੋ ਖਿੱਚੋ ਖਿੱਚੋ, ਲਾ ਲਾ ਖਿੱਚ ਕੇ। ਸਪੀਡ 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 ਘੱਟ ਆ, ਚੱਲ ਖਿੱਚ ਕੇ ਟੱਪਿਆ ਉੱਤੋਂ ਦੀ ਹੋਈ। Speed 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 ਨਾਲ ਚੱਲੋ, ਕੁਛ ਨਹੀਂ ਹੁੰਦਾ। ਪੁਸ਼ ਅਪ ਛੱਡ ਦਿਆ ਕਰੋ ਬਈ ਦੀ, ਉੱਤੋਂ ਦੀ ਟੱਪ ਜਾ ਕਰੋ।
ਚੱਲ ਯਾਰ, ਮੈਂ ਦੂਰੀ ਯਾਰ ਵੀ ਆ ਗਿਆ।
ਚੱਲ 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 ਖੜ, ਚੱਲ ਤੂੰ ਚੱਲ ਤੂੰ ਚੱਲ ਚੱਲ ਤੂੰ ਆ ਇਧਰ। ਕਿੰਨੇ ਮਿੰਟ ਹੋ ਗਏ? ਹਜੇ ਤਾਂ ਛੇ ਹੀ ਹੋਏ ਆ।
ਇੱਧਰ ਆ ਤੂੰ ਓਏ, ਇੱਧਰ ਆ, ਇੱਧਰ ਖੜਨ ਨਹੀਂ ਦੇਣਾ ਕਿਸੇ ਨੂੰ ਮੈਂ। ਉਹ ਕਾਕੇ ਆ ਜਾ, ਪੁਸ਼ ਅਪ ਛੱਡ ਦੀ, ਕੋਈ ਨਹੀਂ, ਕੱਲਾ ਊਂ ਟੱਪ ਜਾਇਆ ਕਰੋ। ਉਹ ਪਾਣੀ ਨਹੀਂ ਪੀਣਾ, ਬਾਅਦ ਚ ਪੀਵਾਂਗੇ। ਇੱਧਰ ਆਓ, ਚੱਲ ਓਏ। ਪੰਦਰਾਂ ਮਿੰਟ ਲਾ ਕੇ ਤੁਸੀਂ ਤਕੜੇ ਆ, ਬੈਠਣਾ ਨਹੀਂ, ਖੜਾ ਬੈਠਣਾ ਕਾਹਤੋਂ ਐਵੇਂ। ਚਲੋ ਚਲੋ ਚਲੋ, ਵੱਜੋ ਵਿੱਚ ਇੱਕ ਦੂਜੇ ਦੇ ਸੱਟ ਦਾ ਥੱਲੇ। ਹਾਂ, ਕਦੋਂ ਲਾਤੀ ਜਾ। ਟੋਏ ਪਾ ਦੋ ਟੋਏ, ਮੀਂਹ ਦਾ ਪਾਣੀ ਖੜ ਜੇ ਇੱਥੇ। ਕਿਵੇਂ ਹੈ? ਕਿਆ ਮੈਂ ਵਧੀਆ।
ਸੁਬਾਹ ਕਿੰਨੇ ਵਜੇ ਆਉਂਦੇ ਨੇ ਜੀ ਤੁਸੀਂ?
ਆਈ ਸਾਢੇ ਚਾਰ, ਸਾਢੇ ਚਾਰ ਤੋਂ ਪੰਜ ਦੇ ਵਿੱਚ ਵਿੱਚ ਪਾ ਦਿਓ, ਪਾ ਦਿਓ ਟੋਏ।
ਸਾਢੇ ਚਾਰ।
ਸਲੋ ਹੋ ਗਿਆ, ਸਲੋ ਹੋ ਗਏ। ਚੱਲ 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 ਚੱਲ,
ਪਰੇ ਹੋ ਜਾ ਪਰੇ।
ਖਿੱਚ ਕੇ ਖਿੱਚ ਕੇ, ਚੱਲ ਚੱਲ ਚੱਲ। ਉਹ ਜਾ ਯਾਰ, ਤੂੰ ਇਹਦੇ 'ਚ ਵੱਜੀ ਜਾਂਦਾ ਓਏ। ਭੱਜਣਾ ਇੱਥੋਂ, ਭੱਜ ਕੇ ਭੱਜ ਕੇ, ਚਲੋ ਭੱਜ ਕੇ। ਮਗਰਲੇ ਪੰਜ ਮਿੰਟ ਸਪੀਡ ਖਿੱਚੋ ਤੇ ਤੂੰ ਨਹੀਂ, ਬਾਅਦ ਚ ਪੀਵਾਂਗੇ। ਉੱਤੇ ਨਾ ਮਾਰੀ ਛਾਲ, ਰਾਹ ਬਣਨਾ ਹੀ ਕੋਈ ਨਹੀਂ ਮੇਰਾ ਤਾਂ। ਚਲੋ ਚਲੋ ਚਲੋ, ਖਿੱਚ ਕੇ, ਪੰਦਰਾਂ ਮਿੰਟ ਖੜ ਗਏ
ਜੇ ਨਿਕਲੀ
ਜੀ। ਵੀ ਅੰਦਰ ਆਯੂ ਕੋਈ ਨਹੀਂ। ਚੱਲ ਤੂੰ ਜੰਪ ਲਾਉਣੇ, ਜੰਪ।
ਆ ਵੇਖੋ ਸਰ ਜੀ ਨੰਬਰ।
ਗਰਾਊਂਡ 'ਚ ਹੀ ਬੰਦਾ ਸਾਰਾ ਕੁਛ, ਐਵੇਂ ਘਿਓ ਘੂ ਖਾ ਕੇ ਸ਼ੀਸ਼ੇ 'ਚ ਵੇਖਣ ਦਾ ਕੋਈ ਫਾਇਦਾ ਨਹੀਂ। ਆਵੇ ਆਹ ਸਪੀਡ ਵੇਖੋ ਇਹਦੀ।
ਉਹਦਾ ਹੁਣ ਲੱਗਾ ਜੀ ਇਹਦੇ।
ਕੋਈ ਨਹੀਂ, ਫਿਰ ਮੋਟੀਵੇਸ਼ਨ ਤਾਂ ਦੇਣੀ ਹੈ। ਚੱਲ ਖੜ ਕੇ ਗਏ। ਕਿੰਨੇ ਮਿੰਟ ਹੋ ਗਏ? ਹਜੇ ਦਸ ਨਹੀਂ ਹੋਏ, ਖੜ ਗਏ ਓਏ। ਚਲੋ ਮੈਂ ਵੀ ਲੱਗਿਆ ਤੁਹਾਡੇ ਨਾਲ। ਤੂੰ ਯਾਰ ਉੱਤੇ ਨਾ ਡਿੱਗ ਮੂਹਰੇ ਚੱਲ।
ਨਹੀਂ ਲੱਗਦਾ ਜੀ ਟੈਨਸ਼ਨ।
ਚਲੋ ਓਏ, ਚਲੋ ਓਏ।
ਚਲੋ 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 ਚਲੋ, ਧੱਕਾ ਮਾਰਿਆ ਕਰੋ ਮਗਰੋਂ ਜਿਹੜਾ ਨਹੀਂ ਚਾ ਭੱਜਦਾ। ਮੂਰੇ ਚੱਲ, ਮੂਰੇ ਚੱਲ ਚੱਲ
ਆ ਵਿੱਚ ਪਰੇ ਹੋ
ਚੱਲ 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 ਚੱਲ, ਲੈ ਭੱਜ ਕੇ ਚੱਲ, ਭੱਜ ਕੇ ਭੱਜ ਕੇ, ਖਿੱਚੋ ਖਿੱਚੋ। ਦਸ ਮਿੰਟ ਹੋਇਆ ਜੇ। ਆਈ ਪੰਜੀਰੀ ਚੂਰੀ ਚਾਰੀ ਖਾ ਲੈ, ਘਿਓ ਪਾ ਕੇ, ਚੰਗਾ ਘਿਓ ਪਾ ਕੇ ਚੂਰੀ ਖਾਣੀ ਹੈ।
ਅਗੇ ਦੋ ਤੇਰੇ ਪੀਏ ਬਰਗਰ ਅੱਜ ਨਿਕਲ।
ਚੱਲ ਕੋਈ ਨਹੀਂ ਫਿਰ। ਚਾਰ ਮਿੰਟ ਰਹਿ ਗਏ, ਚਾਰ।
ਯਾਰ ਹੋ ਗਈ।
ਹਾਂ,
ਪਰੇ ਹੋਇਆ ਪਰੇ।
ਵੀਹ ਲਾ ਲਈਏ ਹੈ, ਕੁਛ ਨਹੀਂ ਹੁੰਦਾ।
ਪਰੇ ਹੋਇਆ ਪਰੇ। ਨਹੀਂ।
ਵੀਹ ਕਿੰਨੇ ਕਾ? ਚੱਲ ਸਪੀਡ ਨਾਲ ਚੱਲੀ ਐਤਕੀ, ਚੰਗਾ।
ਕੈਮਰਾਮੈਨ ਜਲਦੀ ਪੱਕੇ ਕਰੋ।
ਆਹ ਵੇਖ ਲਾ, ਆਹ ਕੌਣ ਲਾਊਗਾ? ਕਿੱਧਰ ਗਿਆ ਉਹ? ਮੁਰਿਆ ਚੱਲ ਚੱਲ ਚੱਲ, ਆ ਗਿਆ ਤੇਰੇ ਮਗਰ ਮੈਂ। ਚੱਲ ਲੈ ਚੱਲ ਚੱਲ ਲੈ ਲੈ। ਆਹ ਕੌਣ ਲਾਊਗਾ?
ਅਗਲੀ ਵਾਰ ਜੀ।
ਜਦੋਂ ਪੰਦਰਾਂ ਮਿੰਟ ਪੂਰੇ ਹੋ ਗਏ ਫਿਰ ਕੰਪੀਟੀਸ਼ਨ ਲਵਾਵਾਂਗੇ ਦੋ ਦਾ ਦੋ ਦੋ ਦਾ। ਖੜ ਗਏ ਯਾਰ, ਖੜ ਗਏ ਆ ਯਾਰ, ਖੜ ਗਏ ਆ।
ਵੱਡੀ ਲਾ ਲਾਂਗੇ ਜੀ।
ਕਬੱਡੀ ਵੀ ਲਾਵਾਂਗੇ, ਸਾਰੀਆਂ ਲਵਾ ਲਾਂਗੇ। ਹੋਰ ਯਾਰ ਸਲੋ ਹੋ ਗਏ। ਸ਼ੂਗਰ ਦਾ, ਐਸਿਡ ਦਾ, ਬੀਪੀ ਦਾ, ਸਾਰਾ ਕਾਹੇ ਦਾ ਹੱਲ ਆ ਜਾ ਕਰੋ ਬਸ। ਤਿੰਨ ਮਿੰਟ ਪਏ ਹਜੇ।
ਓਏ ਜਮੂਰਾ ਕਿੱਥੇ ਆ?
ਕਿੱਥੇ ਆ ਉਹ? ਚੱਲ ਚੱਲ, ਤੈਨੂੰ ਵੀ ਵੇਖੀ। ਚੱਲ ਚੱਲ ਓਏ, ਆ ਗਿਆ ਮੈਂ।
ਮੂਰਲੇ ਨੂੰ ਕਰੋ ਜੀ।
ਚੱਲ ਚੱਲ ਲੈ ਲੈ, ਚੱਲ ਫਿਰ, ਚੱਲ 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 ਚੱਲ, ਤੈਨੂੰ ਵੇਖੀ ਦੋ ਮਿੰਟ। ਚੱਲ ਖਿੱਚੋ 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 ਖਿੱਚੋ,
ਇਹਨਾਂ ਨੂੰ ਪਾਸੇ ਰੱਖ।
ਚੱਲ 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 ਚੱਲ।
ਤਕੜਾ ਯਾਰ, ਆ ਤਕੜਾ ਮੁੰਡਾ। ਖਿੱਚੋ ਖਿੱਚੋ ਖਿੱਚੋ। ਕਿੰਨੇ ਮਿੰਟ ਰਹਿ ਗਏ? ਬਹੁਤ ਵਧੀਆ, ਦੋ ਹੀ ਰਹਿ ਗਏ ਬਸ, ਦੋ ਰਹਿ ਗਏ, ਦੋ। ਕੀ ਪਤਾ ਖਾਧੇ ਕਿਉਂ ਦਾ। ਚੱਲ ਭੱਜ ਕੇ,
ਪੀਏ ਬਰਗਰ ਅੱਜ ਨਿਕਲਦੇ ਸਾਰੇ ਮੇਰੇ।
ਕੁੜੀ ਨੂੰ ਕੀ ਹੋ ਗਿਆ?
ਹਟ ਜਾ, ਬਾਹਰ ਤਾਂ ਨਹੀਂ ਆਉਂਦਾ। ਕੌਂ ਜੇ ਕਰਦਾ ਓਏ।
ਉਹਦਾ ਕਹਿੰਦੇ ਕਿ ਉਹੀ ਖੜ।
ਕੀ ਖਾਧਾ ਸੀਗਾ? ਸਮੋਸੇ ਨਿਕਲਦੇ ਨਾ ਫੁੱਲ ਕੇ ਬਾਹਰ ਨੂੰ। ਉਹ ਖੜ ਗਏ ਆ, ਚੱਲ ਧਿਆਨ ਨਾਲ, ਧਿਆਨ ਨਾਲ, ਸੱਟ ਨਾਲ ਵਾਲੇ। ਚੱਲ ਖਿੱਚ ਕੇ,
ਦੋ ਮਿੰਟ ਹੀ ਗਈ ਇਹਨਾਂ ਕੋਲ ਇਹਦਾ ਦੋ ਮਿੰਟ।
ਦੋ ਮਿੰਟ ਰਹਿ ਗਏ ਬਸ। ਹਾਂ, ਤੂੰ ਕਹਿੰਦਾ ਕੋਈ ਬੰਦਾ ਨਹੀਂ ਗਾ ਹੁਣ। ਖੜਾ ਕਦੋਂ ਮੂਹਰੇ ਲੱਗਾ, ਉਹਦੇ ਮਗਰ ਲੱਗਾ, ਉਹ ਗਿਆ ਉਹਦੇ ਮਗਰ।
ਆਏ ਜਾਣਾ ਜਾਣਾ।
ਚੱਲ
ਬਾਪੂ ਵੀ ਰਹਿੰਦਾ ਨਹੀਂ।
ਤੂੰ ਲੇਟ ਆ, ਤੂੰ ਲੇਟ ਲੱਗਿਆ ਹਨਾ। ਪੰਦਰਾਂ ਮਿੰਟ ਤੇਰੇ ਦਸ ਮਿੰਟ ਬਾਅਦ ਬਾਅਦ ਚ ਲੱਗਣਗੇ ਵੱਧ। ਚਲੋ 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 ਚਲੋ,
ਲੈ ਲੈ ਕੰਮ।
ਚੱਲ ਚਲੋ ਲੈ ਇੱਥੇ ਲਾ ਇਹਨੂੰ। ਆ ਸਿੱਧੇ ਕਰ। ਤੀਹ ਸਕਿੰਟ ਲਾਸਟ ਲਾ ਲਓ ਖਿੱਚ ਕੇ। ਆਜਾ। ਕਿਵੇਂ ਆ ਤੇਰੇ ਤਾਂ ਪੰਦਰਾਂ ਦਸ ਮਿੰਟ ਰਹਿੰਦੇ ਆ। ਅੱਛਾ, ਕੋਈ ਨਹੀਂ ਗੱਲ।
ਓ ਯਾਰ ਬਾਈ ਯਾਰ।
ਕਿਵੇਂ ਲੱਗੀ ਦੱਸੋ, ਪੜਾਕੇ ਪੈਂਦੇ ਕਿ ਨਹੀਂ? Thank you.